ਸੁੱਚਾ ਸਿੰਘ ਛੋਟੇਪੁਰ ਨੂੰ ਆਮ ਆਦਮੀ ਪਾਰਟੀ ਵੱਲੋਂ ਕਨਵੀਨਰ ਦੇ ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਪਾਰਟੀ ਦੇ ਸੱਤ ਜੋ ਜ਼ਿਲ੍ਹਾ ਕੋਆਰਡੀਨੇਟਰ ਨੇ, ਉਹਨਾਂ ਵੱਲੋਂ ਅਲਟੀਮੇਟਮ ਦਿੱਤਾ ਗਿਆ ਸੀ ਅਰਵਿੰਦ ਕੇਜਰੀਵਾਲ ਨੂੰ ਕਿ ਉਹਨਾਂ ਦੀ ਤੁਰੰਤ ਬਹਾਲੀ ਕੀਤੀ ਜਾਵੇ। ਉਹ ਇੱਕ ਤਰੀਕ ਤੱਕ ਦਾ ਅਲਟੀਮੇਟਮ। ਸਾਡੇ ਨਾਲ ਜੀ ਐਸ ਧਾਲੀਵਾਲ ਸਾਹਿਬ ਨੇ, ਜੋ ਕਿ ਇਸ ਪੂਰੇ ਜੋ ਕੋਆਰਡੀਨੇਟਰ ਨੇ ਸੱਤ, ਉਹਨਾਂ ਦੀ ਅਗਵਾਈ ਕਰ ਰਹੇ ਨੇ। ਧਾਲੀਵਾਲ ਸਾਹਿਬ, ਇੱਕ ਤਰੀਕ ਦਾ ਤੁਸੀਂ ਅਲਟੀਮੇਟਮ ਦਿੱਤਾ ਸੀਗਾ, ਉਹ ਖਤਮ ਹੋ ਗਿਆ, ਹੁਣ ਅੱਗੇ ਨੀਤੀ ਕੀ ਹੈ?
ਦੇਖੋ, ਇੱਕ ਤਰੀਕ ਤੱਕ ਦਾ ਅਸੀਂ ਜੋ ਉਹਨਾਂ ਨੂੰ ਅਲਟੀਮੇਟਮ ਦਿੱਤਾ ਸੀਗਾ, ਉਹਨਾਂ ਨੇ ਸਾਨੂੰ ਨਾ ਤਾਂ ਅਪਰੋਚ ਕੀਤੀ ਹੈ ਵੀ ਉਹਦੇ ਬਾਰੇ ਦੱਸਿਆ ਹੈ ਕਿ ਅਸੀਂ ਤੁਹਾਡਾ ਜਿਹੜਾ ਮੰਗਾਂ ਮੰਨੀਆਂ, ਨਾ ਹੀ ਉਹਨਾਂ ਨੇ ਕੋਈ ਅੱਗੇ ਗੱਲਬਾਤ ਕਰਨ ਦੇ ਲਈ ਜਿਹੜਾ ਕੋਈ ਸਾਨੂੰ ਬੁਲਾਇਆ ਹੈ। ਪਰ ਹੁਣ ਸਾਡਾ ਜਿਹੜਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਰਹਿ ਗਿਆ। ਅਸੀਂ ਅੱਜ ਸੱਤ ਜ਼ੋਨ ਕੋਆਰਡੀਨੇਟਰ ਨੇ ਸੁੱਚਾ ਸਿੰਘ ਛੋਟੇਪੁਰ ਜੀ ਨੂੰ ਅਪੀਲ ਕੀਤੀ ਹੈ, ਗੁਜ਼ਾਰਿਸ਼ ਕੀਤੀ ਹੈ ਕਿ ਵੀ ਤੁਸੀਂ ਵਲੰਟੀਅਰਾਂ ਨਾਲ ਪੁੱਛ ਕੇ ਜਿਹੜਾ ਵੀ ਅਗਲਾ ਪ੍ਰੋਗਰਾਮ ਉਲੀਕਣਾ ਹੈ ਉਹਨੂੰ ਜਲਦੀ ਉਲੀਕੋ, ਕਿਉਂਕਿ ਲੋਕ ਬੜੇ ਉਤਾਵਲੇ ਹੈ। ਇਸ ਕਰਕੇ ਕੱਲ੍ਹ ਨੂੰ ਮੀਟਿੰਗ ਬੁਲਾਈ ਜਾ ਰਹੀ ਹੈ, ਬੜਾ ਇਕੱਠ ਹੋ ਰਿਹਾ ਹੈ ਦਰਬਾਰ ਸਾਹਿਬ ਦੇ ਵਿੱਚ। ਸੁੱਚਾ ਸਿੰਘ ਛੋਟੇਪੁਰ ਜਾਣਗੇ, ਉੱਥੇ ਸਾਰੇ ਵਲੰਟੀਅਰ ਆਣੇ ਹੈ। ਸੋ ਵਲੰਟੀਅਰਾਂ ਨਾਲ ਉੱਥੇ ਸਲਾਹ ਮਸ਼ਵਰਾ ਵੀ ਹੋ ਜਾਣਾ। ਜੇ ਨਹੀਂ ਆਣਗੇ ਤਾਂ ਇੱਕ ਵਰਲਡ ਵਿੰਡ ਜਿਹੜਾ ਟੂਰ ਹੈ ਉਹ ਸਾਰੇ ਪੰਜਾਬ ਦਾ ਸੁੱਚਾ ਛੋਟੇਪੁਰ ਜੀ ਲਾਣਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ।
ਧਾਲੀਵਾਲ ਸਾਹਿਬ, ਪੰਜਾਬ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਵੀ ਪੰਜਾਬ ਤੇ ਦੌਰੇ ਤੇ ਆ ਰਹੇ ਆ, ਤੁਸੀਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਉਸ ਦੌਰੇ ਦਾ ਵਿਰੋਧ ਕੀਤਾ ਜਾਵੇਗਾ, ਖਾਸ ਤੌਰ ਕਾਲੇ ਝੰਡੀਆਂ ਦਾ।
ਸਾਡਾ ਸਾਡਾ ਹੁਣ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ, ਅਸੀਂ ਇਹ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਦਿੱਲੀ ਵਾਲਿਆਂ ਨੂੰ ਕਿਸੇ ਨੇ ਜਿਹੜਾ ਹੈ ਵਿਰੋਧ ਕਰਨਾ, ਕਾਲੀਆਂ ਝੰਡੀਆਂ ਦਿਖਾਣੀਆਂ। ਸੋ ਕੇਜਰੀਵਾਲ ਵੀ ਦਿੱਲੀ ਦਾ ਹੀ ਹੈ, ਉਹ ਦਿੱਲੀ ਵਾਲੋਂ का सरदार है, तो उसका भी होगा, जब नीचे वालों को तो नहीं करना है, उसका भी विरोध होगा।
ਯਾਨੀ ਕਿ ਪਾਰਟੀ ਦੇ ਵਿੱਚ ਜਿਹੜੀ ਮਿਲ ਬੈਠ ਕੇ ਗੱਲ ਸੁਲਝਾਉਣ ਦਾ ਸੀ, ਉਹ ਸਾਰੇ ਰਸਤੇ ਬੰਦ ਹੋ ਗਏ ਹੁਣ।
ਦੇਖੋ, ਉਹਨਾਂ ਨੇ ਬੰਦ ਕੀਤੇ ਹੈ, ਅਸੀਂ ਤਾਂ ਰਸਤੇ ਖੁੱਲ੍ਹੇ ਰੱਖੇ ਸੀਗੇ ਕਿ ਆਓ ਤੁਸੀਂ ਆਹ ਜੋ ਅਸੀਂ ਕਹਿ ਰਹੇ ਹਾਂ ਇਹਨੂੰ ਲਓ। ਅਸੀਂ ਕੀਤਾ ਹੀ ਇਸੇ ਕਰਕੇ ਸੀ ਕਿ ਪਾਰਟੀ ਦਾ ਕੋਈ ਨੁਕਸਾਨ ਨਾ ਹੋਵੇ, ਪਰ ਉਹਨਾਂ ਨੇ ਕਾਫੀ ਨੁਕਸਾਨ ਕਰ ਦਿੱਤਾ ਹੈ। ਪਰ ਇਸ ਮੌਕੇ ਜਿਹੜਾ ਸੱਤ ਜਿਹੜੇ ਕੋਆਰਡੀਨੇਟਰ ਤਾਂ ਸਾਡੇ ਨਾਲ ਹੈ ਜ਼ੋਨ ਦੇ, ਤੇ ਬਹੁਤ ਸਾਰੀ ਜਨਤਾ ਵਲੰਟੀਅਰ ਸਾਡੇ ਨਾਲ ਖੜ੍ਹੇ ਨੇ। ਤੇ ਇਹ ਆਮ ਆਦਮੀ ਪਾਰਟੀ ਪੰਜਾਬ ਹੈ, ਇਹ ਸੁੱਚਾ ਸਿੰਘ ਛੋਟੇਪੁਰ ਜੀ ਅਜੇ ਇਸ ਨੂੰ ਜਿਹੜੀ ਅਗਵਾਈ ਕਰਨਗੇ ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆਪਣੇ ਜ਼ੋਨ ਕੋਆਰਡੀਨੇਟਰਾਂ ਦੇ ਰਾਹੀਂ ਚਲਾਉਣਗੇ।
ਤੁਸੀਂ ਕਹੇ ਕਿ ਆਮ ਆਦਮੀ ਪਾਰਟੀ ਪੰਜਾਬ ਹੈ, ਇਹ ਆਮ ਆਦਮੀ ਪੰਜਾਬ ਜੋ ਪਾਰਟੀ ਹੈ, ਇਹ ਉਹ ਜਿਹੜੀ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਤੋਂ ਹੈ, ਉਹ ਵੱਖਰੀ ਕਿਵੇਂ ਹੋਈ?
ਨਹੀਂ, ਵੱਖਰੀ ਨਹੀਂ, ਦੋ ਰਜਿਸਟਰ ਹੋਈਆਂ ਜੁਦੀਆਂ, ਇੱਕ ਆਮ ਆਦਮੀ ਪਾਰਟੀ ਦਿੱਲੀ ਤੇ ਇੱਕ ਆਮ ਆਦਮੀ ਪਾਰਟੀ ਪੰਜਾਬ। ਸੋ ਇਹ ਆਮ ਆਦਮੀ ਪਾਰਟੀ ਪੰਜਾਬ ਹੈ, ਪੰਜਾਬ ਦੇ ਜਿਹੜਾ ਹੈਗਾ, ਪੰਜਾਬ ਦੇ ਜਿਹੜੇ ਅਸੀਂ ਹੁਣ ਇਹਦੇ ਕਨਵੀਨਰ ਹੁਣ ਆਪੇ ਸੁੱਚਾ ਸਿੰਘ ਛੋਟੇਪੁਰ ਜੇ ਹੈਗੇ, ਅਸੀਂ ਤਾਂ ਬਣਾਏ ਹੋਏ ਆ।
ਇਹਦਾ ਕਨਵੀਨਰ ਕੌਣ ਹੈ?
ਅਸੀਂ ਉਹਨਾਂ ਨੂੰ ਰੱਖਿਆ। ਜੇ ਉਹ ਕੋਈ ਹੋਰ ਕਨਵੀਨਰ ਨੂੰ ਐਵੇਂ ਉਹ ਠੋਸਣਗੇ ਤਾਂ ਉਹਦਾ ਵੀ ਉਹੀ ਹਾਲ ਹੋਊਗਾ ਜਿਹੜਾ ਦਿੱਲੀ ਵਾਲਿਆਂ ਦਾ ਹੋ ਰਿਹਾ।
ਜੋ ਟਿਕਟਾਂ ਨੂੰ ਲੈ ਕੇ ਜੋ ਪੂਰਾ ਪਾਰਟੀ ਦੇ ਵਿੱਚ ਪੂਰਾ ਇਹ ਉਥਲ ਪੁਥਲ ਜਾ ਰਿਹਾ, ਤੁਸੀਂ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਕਿ ਪੂਰੇ ਕਿਸ ਕਾਰਨ ਹੋਇਆ ਹੈ?
ਦੇਖੋ, ਸਾਰਾ ਉਥਲ ਪੁਥਲ ਵੀ ਇਹ ਦਿੱਲੀ ਵਾਲੇ ਹੀ ਜ਼ਿੰਮੇਵਾਰ ਹੈ।
ਦਿੱਲੀ ਵਾਲੇ ਕੌਣ?
ਦਿੱਲੀ ਵਾਲਿਆਂ ਦੇ ਸਾਰੇ ਹੀ ਹੈ। ਦੁਰਗੇਸ਼ ਪਾਠਕ ਇਹਨਾਂ ਦਾ ਹੈਗਾ ਜਿਹੜਾ ਇੱਥੇ ਸੀਗਾ, ਸੰਜੇ ਸਿੰਘ ਹੈ, ਤੇ ਇਹਨਾਂ ਦਾ ਗੁਰੂ ਜਿਹੜਾ ਉੱਪਰ ਬੈਠਾ ਹੈਗਾ ਉਹ ਹੈਗਾ।
ਅੱਜ ਪੰਜਾਬ ਦੇ ਵਿੱਚ ਬੈਂਸ ਬ੍ਰਦਰ ਵੱਲੋਂ ਇੱਕ ਨਵਾਂ ਫਰੰਟ ਤਿਆਰ ਕਰਨ ਜਿਸ 'ਚ ਪ੍ਰਗਟ ਸਿੰਘ ਵੀ ਹੈਗੇ ਨੇ ਔਰ ਨਵਜੋਤ ਸਿੰਘ ਸਿੱਧੂ ਵੀ ਹੈ, ਕੀ ਤੁਸੀਂ ਉਸ ਫਰੰਟ ਦੇ ਨਾਲ ਜਾਣਾ ਚਾਹੋਗੇ?
ਨਹੀਂ, ਉਹ ਫਰੰਟ ਸਾਡੇ ਨਾਲ ਆਏਗਾ, ਅਸੀਂ ਕਿਸੇ ਨਾਲ ਨਹੀਂ ਜਾਣਾ ਹੈ। ਅਸੀਂ ਕਿਸੇ ਨਾਲ ਜਾਣਾ ਨਹੀਂ। ਸਾਡਾ ਫਰੰਟ ਦਾ ਸਾਡਾ ਤਾਂ ਜਿਹੜਾ ਇੱਕ ਗਰੁੱਪ ਬਹੁਤ ਬੜਾ ਇੱਕ ਬਣ ਜਾਣਾ। ਇਹ ਪਾਰਟੀ ਹੈ ਸਾਡੀ ਤਾਂ, ਸਾਡੀ ਪਾਰਟੀ ਹੈ ਜੀ ਆਮ ਆਦਮੀ ਪਾਰਟੀ ਉਹ ਹੈ, ਸਾਡਾ ਸੁੱਚਾ ਸਿੰਘ ਗਰੁੱਪ ਹੈ ਇਹ। ਸੋ ਸੁੱਚਾ ਸਿੰਘ ਗਰੁੱਪ ਜਿਹੜਾ ਹੈਗਾ ਇਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੱਡਾ ਹੈ। ਇਸ ਦੇ ਨਾਲ ਜਿਨ੍ਹਾਂ ਨੇ ਵੀ ਆਉਣਾ ਹੋਊਗਾ ਇਹਦੇ ਨਾਲ ਆਉਣਗੇ, ਆ ਜਾਣਗੇ, ਉਹ ਆਉਣਾ ਪੈਣਾ ਉਹਨਾਂ ਨੂੰ ਵੀ ਆਉਣਾ ਹੈ।
ਕੱਲ ਤੁਸੀਂ ਦਰਬਾਰ ਸਾਹਿਬ ਜਾ ਰਹੇ ਹੋ, Chotepur ਸਾਹਿਬ ਵੀ ਦਰਬਾਰ ਸਾਹਿਬ ਜਾਣਗੇ, ਕੀ ਉੱਥੇ ਫਾਈਨਲ ਐਲਾਨ ਕੀ ਕੀਤਾ ਜਾਏਗਾ?
ਦੇਖੋ, ਫਾਈਨਲ ਐਲਾਨ ਜਿਹੜਾ ਹੈਗਾ ਜੇ ਤਾਂ ਵਲੰਟੀਅਰਾਂ ਦੇ ਨਾਲ ਪੁੱਛਣਾ ਹੈ, ਉੱਥੇ ਵੀ ਵਲੰਟੀਅਰਾਂ ਨੇ ਆਉਣਾ, ਉਹਨਾਂ ਨੂੰ ਉੱਥੇ ਵੀ ਪੁੱਛਿਆ ਜਾਣਾ ਵੀ ਭਾਈ ਅਗਲਾ ਪ੍ਰੋਗਰਾਮ ਕਿਆ ਕਰੀਏ। ਤੇ ਜਿਹੜੇ ਅੱਗੇ ਉਹ ਆਪਣੇ ਪੰਜਾਬ ਦਾ ਦੌਰਾ ਲਗਾਉਣਗੇ, ਉੱਥੇ ਵੀ ਵਲੰਟੀਅਰਾਂ ਦੇ ਨਾਲ ਮੁਲਾਕਾਤ ਕਰਨਗੇ ਤੇ ਉਹਨਾਂ ਨੂੰ ਇਹ ਪੁੱਛਿਆ ਜਾਊਗਾ ਵੀ ਅਗਲਾ ਪ੍ਰੋਗਰਾਮ ਆਪਾਂ ਨੇ ਕਿਆ ਲਿਖਣਾ, ਕਿ ਕਿਆ ਜਿਹੜੀ ਆਮ ਆਦਮੀ ਪਾਰਟੀ ਪਹਿਲਾਂ ਚੱਲ ਰਹੀ ਹੈ ਇਸੇ ਨੂੰ ਨਾਲ ਲੈ ਕੇ ਇਸੇ ਨੂੰ ਤੁਰੀ ਜਾਣਾ ਅੱਗੇ, ਇਹਦੇ ਇਹਦੇ ਵੀ ਦੇਖਾਂਗੇ ਰਸਤਾ ਕਿਵੇਂ ਕੱਢਣਾ ਹੈਗਾ, ਉਹ ਰਸਤਾ ਸ਼ਾਇਦ ਨਿਕਲ।
ਯਾਨੀ ਕਿ ਵਾਪਸੀ ਦਾ ਰਸਤੇ ਬੰਦ ਨੇ।
ਵਾਪਸੀ ਤਾਂ ਨਹੀਂ, ਉਹਨਾਂ ਦੇ ਦਿੱਲੀ ਵਾਲਿਆਂ ਦੇ ਥੱਲੇ ਕੰਮ ਕਰਨ ਲਈ ਬਣਦਾ। ਬਾਕੀ ਆਮ ਆਦਮੀ ਪਾਰਟੀ ਦੇ ਨਾਲ ਤਾਂ ਜੁੜੇ ਹੋਏ ਆ, ਜੇ ਨਹੀਂ ਹੋਣਗੇ ਤਾਂ ਅਸੀਂ ਇਹ ਤਾਂ ਕੰਮ ਤਾਂ ਕਰਨਾ ਹੀ ਕਰਨਾ। ਅਸੀਂ ਤਾਂ ਬਦਲ ਤਾਂ ਲਿਆਉਣਾ ਪੰਜਾਬ ਦੇ ਵਿੱਚ, ਤੇ ਕਿਸੇ ਤਰੀਕੇ ਦੇ ਨਾਲ ਲਿਆਈਏ, ਬਦਲ ਤਾਂ ਲੈ ਕੇ ਆਉਣਾ।
ਇਹ ਸਨ ਜੇ ਐਸ ਧਾਲੀਵਾਲ, ਜਿਸ ਤਰੀਕੇ ਨਾਲ ਦੱਸਿਆ ਕਿ ਪੂਰੇ ਮਾਮਲੇ ਨੂੰ ਲੈ ਕੇ ਜੋ ਆਮ ਆਦਮੀ ਪਾਰਟੀ ਦੇ ਜੋ ਰਸਤੇ ਨੇ ਉਹ ਇਹਨਾਂ ਨੇ ਫਿਲਹਾਲ ਜੋ ਗੱਲਬਾਤ ਦੀ ਪ੍ਰਕਿਰਿਆ ਸੀ ਉਹ ਬੰਦ ਹੋ ਗਈ ਹੈ ਔਰ ਅਰਵਿੰਦ ਕੇਜਰੀਵਾਲ ਜੋ ਪੰਜਾਬ ਦੌਰੇ ਤੇ ਆਉਣਗੇ ਉਸ ਦੌਰੇ ਦਾ ਇਸ ਪਾਰਟੀ ਵੱਲੋਂ ਵਿਰੋਧ ਕੀਤਾ ਜਾਏਗਾ ਔਰ ਕੱਲ ਯਾਨੀ ਕਿ ਤਿੰਨ ਸਤੰਬਰ ਨੂੰ ਅਗਲੀ ਜੋ ਰਣਨੀਤੀ ਹੋਏਗੀ ਉਹ ਪਾਰਟੀ ਦੇ ਜੋ ਨੇਤਾ ਹੈਗੇ ਨੇ ਸੁੱਚਾ ਸਿੰਘ Chotepur ਉਹ ਐਲਾਨ ਕਰਨਗੇ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।